ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜੀ ਵੀਡੀਓ ਹੈ, ਇਹ ਵੀਡੀਓ ਤੁਸੀਂ ਬੜੀ ਗੌਰ ਨਾਲ ਦੇਖਣੀ ਹੈ। ਇਹ ਵੀਡੀਓ ਹੈ ਆਵਾਰਾ ਕੁੱਤਿਆਂ ਦੀ। ਆਵਾਰਾ ਕੁੱਤਿਆਂ ਦਾ ਕਹਿਰ ਦਿਨੋਂ ਦਿਨ ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਵੱਧ ਰਿਹਾ ਹੈ, ਇਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਪਹਿਲਾਂ ਇਹਨਾਂ ਦੀ ਜਿਹੜੀ ਆਵਾਰਾ ਕੁੱਤਿਆਂ ਦੀ ਪਕੜ ਧੜ ਹੁੰਦੀ ਹੁੰਦੀ ਸੀ, ਇਹਨਾਂ ਨੂੰ ਟੀਕੇ ਲਾਉਂਦੇ ਸੀ, ਇਹਨਾਂ ਨੂੰ ਫੜ ਕੇ ਲੈ ਜਾਂਦੇ ਸੀ, ਮਾਰਦੇ ਸੀ ਜਾਂ ਜੋ ਮਰਜ਼ੀ, ਜਾਂ ਇਹਨਾਂ ਨੂੰ ਹਲਕਾ ਵਾਲੇ ਟੀਕੇ ਲਾਉਂਦੇ ਸੀ। ਪਰ ਹੁਣ ਦੀਆਂ ਸਰਕਾਰਾਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਦੂਰ ਨੇ।
ਉਹ ਪਹਿਲੀਆਂ ਸਰਕਾਰਾਂ ਦੇ ਵਿੱਚ ਫਿਰ ਵੀ ਬੜੀ ਇਨਸਾਨੀਅਤ ਹੁੰਦੀ ਸੀ, ਇਨਸਾਨ ਦੀ ਉਹ ਕੀਮਤ ਸਮਝਦੇ ਸੀ, ਕੁਛ ਵੈਲਿਊ ਸਮਝਦੇ ਸੀ ਔਰ ਇਨਸਾਨ ਦੀ ਜ਼ਿੰਦਗੀ ਨੂੰ ਜ਼ਰੂਰੀ ਸਮਝਦੇ ਸੀ। ਪਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਨੇ, ਇਹ ਜਿਹੜੇ ਰਾਜੇ ਨੇ, ਇਹ ਆਪਣੀ ਪਰਜਾ ਨੂੰ ਬਿਲਕੁਲ ਖਤਮ ਕਰਕੇ ਬਿਲਕੁਲ ਮਾਰ ਹੀ ਦੇਣਾ ਚਾਹੁੰਦੇ ਨੇ। ਚਾਰੇ ਪਾਸਿਓਂ ਮਾਰ ਵਗ ਰਹੀ ਹੈ, ਮਹਿੰਗਾਈ ਤੋਂ ਲੈ ਕੇ ਬਿਮਾਰੀ ਤੋਂ ਲੈ ਕੇ ਕਿਸੇ ਵੀ ਪਹਿਲੂ ਵੱਲ ਗੱਲ ਕਰ ਲਓ ਤਾਂ ਉਧਰ ਮਾਰ ਹੀ ਮਾਰ ਹੈ। ਇਹਨਾਂ ਚੀਜ਼ਾਂ ਵੱਲ ਇਹਨਾਂ ਸਰਕਾਰਾਂ ਦਾ ਬਿਲਕੁਲ ਧਿਆਨ ਨਹੀਂ। ਇਹ ਵੀਡੀਓ ਜਿਹੜੀ ਹੈ ਤੁਸੀਂ ਬੜੀ ਗੌਰ ਨਾਲ ਦੇਖੋ। ਇਸ ਵੀਡੀਓ ਦੇ ਵਿੱਚ ਕੀ ਹਾਲ ਹੋਇਆ, ਇੱਕ ਬਜ਼ੁਰਗ ਮਾਤਾ ਜਿਹੜੀ ਕਿ ਅਜੇ ਦਿਨ ਦਿਵੇਂ ਅਜੇ ਪੂਰੇ ਉੱਥੇ ਹਨੇਰਾ ਨਹੀਂ ਹੈਗਾ, ਇਹ ਸ਼ਾਮ ਦਾ ਵਕਤ ਹੈ ਜਾਂ ਸਵੇਰ ਦਾ, ਬਸ ਇਹੀ ਹੈ। ਇਹ ਜਲੰਧਰ ਦੇ ਲਾਗੇ ਦੀ ਵੀਡੀਓ ਹੈ ਦੋਸਤੋ। ਇੱਕ ਬਜ਼ੁਰਗ ਮਾਤਾ ਜਾ ਰਹੀ ਹੈ ਤਾਂ ਆ ਚਾਰ ਪੰਜ ਕੁੱਤੇ ਆਉਂਦੇ ਨੇ, ਚਾਰ ਪੰਜ ਕੁੱਤੇ ਉਹਨੂੰ ਪੈ ਜਾਂਦੇ ਨੇ, ਪਹਿਲਾਂ ਭੌਂਕਦੇ ਨੇ ਖਾਲੀ, ਔਰ ਜਦੋਂ ਕੋਲ ਜਾਂਦੀ ਹੈ ਤਾਂ ਉਹਦੇ ਕੋਲ ਆਉਣ ਦੀ ਹਿੰਮਤ ਕਰਦੇ ਨੇ ਤਾਂ ਆਪਣੇ ਹੱਥ ਪੈਰ ਮਾਰਦੀ ਹੈ, ਤਾਂ ਹੌਲੀ ਹੌਲੀ ਉਹ ਪਿੱਛੇ ਨੂੰ ਹਟਦੀ ਹੈ। ਐਦਾਂ ਕਰਦੀ ਕਰਦੀ ਉਹ ਡਿੱਗ ਜਾਂਦੀ ਹੈ ਸੜਕ 'ਤੇ। ਜਦੋਂ ਡਿੱਗ ਜਾਂਦੀ ਹੈ ਤਾਂ ਉਹਦੇ ਕੋਲ ਕੋਈ ਚਾਰਾ ਨਹੀਂ ਹੁੰਦਾ। ਦੋ ਤਿੰਨ ਕੁੱਤੇ, ਉਹ ਜਦੋਂ ਇੱਕ ਕੁੱਤਾ ਭੌਂਕਦਾ ਤਾਂ ਪੂਰੇ ਪਿੰਡ ਦੇ ਕੁੱਤੇ ਨੇ ਜਿਹੜੇ ਨਾ, ਇਹ ਇੱਕ ਭਾਸ਼ਾ ਹੁੰਦੀ ਹੈ, ਜਿਵੇਂ ਆਪਾਂ ਲਲਕਾਰਾ ਮਾਰਦੇ ਹਾਂ ਜਾਂ ਕੂਕ ਮਾਰਦੇ ਹਾਂ ਤਾਂ ਬਾਕੀ ਪਿੰਡ ਦੇ ਲੋਕ ਜਾਂ ਇਨਸਾਨ ਸੋਚਦਾ ਵੀ ਕਿਸੇ ਨੇ ਆਵਾਜ਼ ਮਾਰੀ ਹੈ ਤਾਂ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਕੁੱਤਿਆਂ ਦੀ ਵੀ ਇੱਕ ਭਾਸ਼ਾ ਜੇ, ਜਦੋਂ ਵੀ ਇਹ ਜਦੋਂ ਭੌਂਕਦੇ ਨੇ ਕੋਈ ਨਾ ਕੋਈ ਕੋਈ ਨਾ ਕੋਈ ਕਾਂਡ ਹੋਇਆ ਤੇ ਦੂਜੇ ਕੁੱਤੇ ਵੀ ਇਕੱਠੇ ਹੋ ਜਾਂਦੇ ਨੇ। ਇਹ ਦੂਸਰੇ ਕੁੱਤੇ ਵੀ ਭੱਜ ਕੇ ਕੋਲ ਆਉਂਦੇ ਨੇ, ਜਦੋਂ ਦੇਖਦੇ ਨੇ ਤਾਂ ਮਾਤਾ ਪਈ ਆ ਤਾਂ ਉਹਨੂੰ ਉਹ 'ਤੇ ਹੋਰ ਹੈਵੀ ਹੋ ਜਾਂਦੇ ਨੇ। ਪੰਜ ਸੱਤ ਕੁੱਤੇ ਹੋਰ ਮਿਲ ਜਾਂਦੇ ਨੇ, ਸਾਰੇ ਕੁੱਤੇ ਕੁੱਲ ਮਿਲਾ ਕੇ ਅੱਠ ਨੌ ਹੋ ਗਏ ਦਸ ਦੇ ਆਸ-ਪਾਸ। ਤਾਂ ਕਿਵੇਂ ਮਾਤਾ ਨੂੰ ਘੇਰ ਲੈਂਦੇ ਨੇ ਔਰ ਚਾਰੇ ਪਾਸਿਓਂ ਘੇਰ ਕੇ ਫਿਰ ਹੌਲੀ ਹੌਲੀ ਹਿੰਮਤ ਜਦੋਂ ਜਦੋਂ ਕੁੱਤਿਆਂ ਦਾ ਜਦੋਂ ਸ਼ੇਰਾਂ ਦੇ ਸਾਹਮਣੇ ਗਿੱਦੜਾਂ ਦੀ ਗਿਣਤੀ ਵੱਧ ਜਾਂਦੀ ਹੈ, ਇੱਕ ਸ਼ੇਰ ਦੇ ਸਾਹਮਣੇ ਜਦੋਂ ਵੀਹ ਤੀਹ ਗਿੱਦੜ ਹੋ ਜਾਣ ਤਾਂ ਉਹ ਵੀ ਹਿੰਮਤ ਕਰ ਲੈਂਦੇ ਨੇ ਵੀ ਹੁਣ ਇਹਦੀ ਕੰਡ 'ਤੇ ਚੜ੍ਹ ਜਾਓ, ਇਹਦੀ ਪਿੱਠ 'ਤੇ ਚੜ੍ਹ ਜਾਓ। ਤਾਂ ਜਦੋਂ ਮਾਤਾ ਡਿੱਗ ਜਾਂਦੀ ਹੈ ਤਾਂ ਕੁੱਤੇ ਜ਼ਿਆਦਾ ਇਕੱਠੇ ਹੋ ਜਾਂਦੇ ਆ, ਹੋਰ ਗਿਣਤੀ 'ਚ ਵੱਧ ਜਾਂਦੇ ਆ, ਤਾਂ ਉਹਦੇ ਹੋਰ ਕਰੀਬ ਆ ਕੇ ਉਹਨੂੰ ਵੱਢਣ ਦੀ ਕੋਸ਼ਿਸ਼ ਕਰਦੇ ਆ। ਤਾਂ ਐਂਡ ਦੇ ਵਿੱਚ ਉਹਦਾ ਪਹੁੰਚਾ ਪਕੜ ਕੇ ਉਹਨੂੰ ਆਪਣੇ ਦੋ ਕੁੱਤੇ ਖਿੱਚ ਲੈਂਦੇ ਨੇ ਪੂਰੀ। ਵੇਖੋ ਇਹ ਮਾਤਾ ਦਾ ਘੱਟੋ ਘੱਟ ਉਮਰ ਦੇ ਹਿਸਾਬ ਨਾਲ ਵੀ ਔਰ ਤੰਦਰੁਸਤੀ ਦੇ ਹਿਸਾਬ ਨਾਲ ਵੀ ਸੱਤਰ ਪਝੱਤਰ ਕਿੱਲੋ ਤੋਂ ਘੱਟ ਨਹੀਂ weight ਹੈਗਾ। ਪਝੱਤਰ ਕਿੱਲੋ ਦੀ ਮਾਤਾ ਨੂੰ ਕਿਵੇਂ ਕੁੱਤੇ ਖਿੱਚ ਕੇ ਗਲੀ 'ਚ ਲੈ ਗਏ ਔਰ ਉਸ ਤੋਂ ਬਾਅਦ ਉਹਨੂੰ ਨੋਚਣ ਲੱਗੇ, ਚਾਰੇ ਪਾਸੇ ਉਹਦੇ ਕੱਪੜੇ ਪਾੜ ਤੇ ਉਹਨੂੰ ਚੱਕ ਵੀ ਮਾਰੇ। ਤਾਂ ਫਿਰ ਜਾ ਕੇ ਗਲੀ ਦੇ ਵਿੱਚੋਂ ਕੋਈ ਬੰਦਾ ਉੱਠਿਆ, ਉਹ ਬਾਹਰ ਨਿਕਲਿਆ ਅਤੇ ਉਹਨੇ ਡਲਾ ਇੱਟਾਂ ਮਾਰਿਆ ਤਾਂ ਕੁੱਤੇ ਭੱਜੇ ਆ। ਸੋ ਉਸ ਤੋਂ ਬਾਅਦ ਉਹ ਕੁੱਤਿਆਂ ਦੇ ਮਗਰ ਹੋਰ ਦੋ ਲੋਕ ਆਉਂਦੇ ਆ ਤਾਂ ਕੁੱਤਿਆਂ 'ਤੇ ਕੋਈ ਕਾਰਵਾਈ ਨਹੀਂ। ਇਹ ਇੱਕ ਲਾਹਨਤ ਹੈ ਸਾਡੇ ਲਈ। ਇੱਕ ਦਿਨ ਦੀ ਵੀ ਇੰਨਾ ਵੱਡਾ ਕਾਂਡ ਹੋ ਜਾਂਦਾ ਤਾਂ ਆਪਾਂ ਘਰਾਂ ਦੇ ਵਿੱਚ ਹੀ ਕੈਮਰੇ, ਸੀ ਸੀ ਟੀ ਕੈਮਰੇ ਵੀ ਲਾਏ ਹੋਏ ਆ, ਉਹਨਾਂ ਦਾ ਕੀ ਵੈਲਿਊ ਰਹਿ ਗਈ, ਉਹ ਕਾਹਦੇ ਲਈ ਲਾਏ ਹੋਏ ਆ? ਤਾਂ ਵੀ ਉਹ ਜੇ ਨਹੀਂ ਵੀ ਲੱਗੇ ਤਾਂ ਕੁੱਤਿਆਂ ਦੀ ਆਵਾਜ਼ ਅੰਦਰ ਤੱਕ ਕਿਉਂ ਨਹੀਂ ਜਾਂਦੀ ਭਾਈ? ਅੱਜ ਕੱਲ੍ਹ ਜਣਾ ਖਣਾ ਕੰਨਾਂ ਦੇ ਵਿੱਚ ਲੀਡਾਂ ਲਾ ਕੇ ਆਪਣਾ ਇੰਸਟਾ 'ਤੇ ਰੀਲਾਂ ਪਾਈ ਜਾਂਦੇ ਨੇ, ਫੇਸਬੁੱਕ 'ਤੇ WhatsApp 'ਤੇ ਜਾਂ ਕਿਸੇ ਦੀ ਕਾਲ ਹੀ ਐਡੀ ਲੰਮੀ ਹੋ ਜਾਂਦੀ ਹੈ ਵੀ ਲੋਕਾਂ ਨੂੰ ਜ਼ਰੂਰੀ ਰਹਿ ਹੀ ਨਹੀਂ ਗਿਆ ਕਿ ਬਾਹਰ ਕੀ ਹੋ ਰਿਹਾ, ਬਾਹਰ ਕੋਈ ਬਿੜਕ ਲੈਣਾ, ਬਾਹਰ ਭਾਵੇਂ ਚੋਰ ਚੋਰੀ ਕਰ ਜੇ, ਜਿੰਨਾ ਮਰਜ਼ੀ ਕਾਂਡ ਹੋ ਜੇ। ਇਹ ਜਿਹੜੇ ਨਿਕਲੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਯੰਗ ਮੁੰਡਾ ਜਾਂ ਕੁੜੀ ਮੁੰਡਾ ਇਹੋ ਜਿਹਾ ਦਿਖਿਆ ਨਹੀਂ। ਵੇਖ ਲਓ, ਨਹੀਂ ਤੇ ਪਿੰਡ 'ਚ ਕਿੰਨੇ ਲੋਕ ਇਕੱਠੇ ਹੋ ਜਾਂਦੇ ਨੇ। ਇਹ ਵੀ ਪੰਜਾਹ ਪੰਜਾਹ ਸੱਠ ਸਾਲ ਦੇ ਬੁੱਢੇ ਠੇਰੇ ਤੇਰੇ ਮੇਰੇ ਵਰਗੇ, ਜਿਨ੍ਹਾਂ ਨੂੰ ਘਰ 'ਚ ਫੋਨ ਨਹੀਂ ਮਿਲਿਆ ਅਤੇ ਉਹਨਾਂ ਨੂੰ ਕਿਸੇ ਦੇ ਕੰਨੀ ਆਵਾਜ਼ ਪੈ ਗਈ, ਅਤੇ ਉਹ ਜਦੋਂ ਇਹਨਾਂ ਨੂੰ ਕੁੱਤਿਆਂ ਨੂੰ ਭਜਾਉਂਦੇ ਨੇ ਫਿਰ ਮਾੜੀ ਜੀ ਉਹ ਵਿਚਾਰੀ ਦੀ ਬਜ਼ੁਰਗ ਮਾਤਾ ਨੂੰ ਸਾਹ ਮਿਲਦਾ ਔਰ ਉਹ ਕੁੱਤਿਆਂ ਤੋਂ ਬਚਦੀ ਹੈ, ਨਹੀਂ ਤਾਂ ਕੁੱਤਿਆਂ ਨੇ ਪਾੜ ਦੇਣੀ ਸੀ। ਗਨੀਮਤ ਇਹ ਰਹੀ, ਮਾਲਿਕ ਦੀ ਕਿਰਪਾ ਦੇ ਨਾਲ, ਰੱਬ ਦੀ ਮਿਹਰ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਇਸ ਮਾਤਾ ਦੀ ਜਾਨ ਬਚ ਗਈ। ਸੋ ਮੇਰਾ ਵੀਡੀਓ ਬਣਾਉਣ ਦਾ, ਦਿਖਾਉਣ ਦਾ ਕਾਰਨ ਇਹ ਸੀਗਾ ਕਿ ਪਿੰਡਾਂ ਦੇ ਵਿੱਚ ਵੀਹ ਤੀਹ ਘਰ ਵੀਹ ਅਤੇ ਕੁੱਤੇ ਤੀਹ, ਉਹ ਹਿਸਾਬ ਹੋਇਆ ਪਿਆ। ਇਹਨਾਂ ਕੁੱਤਿਆਂ ਨੂੰ, ਅਵਾਰਾ ਕੁੱਤਿਆਂ ਨੂੰ ਟਾਈਮ ਨਾਲ ਹੀ ਬਿਲੇ ਲਾ ਦਿਆ ਕਰੋ। ਇਹਨਾਂ ਨੂੰ ਫੜ ਕੇ ਫੜ ਕੇ ਕਿਤੇ ਇੱਧਰ ਉੱਧਰ ਆਪਣੇ ਸਰਕਾਰਾਂ ਦਾ ਕੋਈ ਐਮ ਐਲ ਏ, ਕੋਈ ਐਮ ਪੀ ਹੋਵੇ ਜਾਂ ਕੋਈ ਸਰਕਾਰ ਦਾ ਵੱਡਾ ਨੁਮਾਇੰਦਾ ਹੋਵੇ, ਉਹਦੇ ਘਰ ਦੇ ਕੋਲ ਜਾ ਕੇ ਛੱਡਿਆ ਕਰੋ, ਤਾਂ ਕਿ ਇਹਨਾਂ ਦਾ ਸ਼ੌਂਕ ਵੀ ਪੂਰਾ ਹੋ ਜਾਏ। ਜਿਹੜੇ ਇਹ ਕਹਿੰਦੇ ਨੇ ਕਿ ਇਹ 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 ਕੂਕਰ ਨੇ, ਇਹ ਵਿਚਾਰੇ ਇਹ ਇੱਦਾਂ ਨੇ ਉੱਦਾਂ ਨੇ, ਸ਼ਨੀਵਾਰ ਵਾਲੇ ਦਿਨ ਇਹਨਾਂ ਨੂੰ ਇੰਝ ਪਾਉਣਾ ਚਾਹੀਦਾ, ਇਹਨਾਂ ਨੂੰ ਦੁੱਧ ਪਾਉਣਾ ਚਾਹੀਦਾ। ਠੀਕ ਹੈ, ਪਾਉਣਾ ਮਾੜੀ ਗੱਲ ਨਹੀਂ ਹੈਗੀ, ਪਰ ਜਦੋਂ ਇਹ ਐਡੇ ਹਬਸ਼ੀ ਹੋ ਜਾਂਦੇ ਨੇ, ਜਦੋਂ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ, ਇਹ ਇਨਸਾ ਆਦਮਖੋਰ ਹੋ ਗਏ, ਜਦੋਂ ਇਹ ਆਦਮੀ ਦਾ, ਇਨਸਾਨ ਦਾ ਮੌਤ ਤੱਕ ਉਤਰ ਆਉਣਗੇ, ਉਹਨਾਂ ਨੂੰ ਵੱਢ ਖਾਣ ਤੱਕ ਉਤਰ ਜਾਣਗੇ, ਬਘਿਆੜ ਬਣ ਜਾਣਗੇ, ਸ਼ੇਰ ਬਣ ਜਾਣਗੇ, ਤਾਂ ਫਿਰ ਇਹਨਾਂ ਨੂੰ ਦੁੱਧ ਨਹੀਂ, ਇਹਨਾਂ ਲਈ ਇੱਕ ਚੂਹਿਆਂ ਵਾਲੀ ਗੋਲੀ ਬਣਾਓ, ਆਟੇ 'ਚ ਮਿਲਾ ਕੇ, ਗੁੜ 'ਚ ਮਿਲਾ ਕੇ ਇਹਨਾਂ ਨੂੰ ਦੇ ਦੇ ਕੇ ਮਾਰੋ। ਇਨਸਾਨ ਦੀ ਬੜੀ ਕੀਮਤ ਹੈ ਇਹਨਾਂ ਦੀ ਸਾਲਿਆਂ ਦੀ। ਕੁੱਤੇ ਨੂੰ ਜਿਵੇਂ ਕਹਿੰਦੇ ਨੇ ਕੁੱਤੇ ਦੀ ਮੌਤ ਮਰ ਮਰੇਗਾ, ਇਹਨਾਂ ਦਾ ਕੰਮ ਹੈ ਸੜਕਾਂ 'ਤੇ ਮਰਨਾ, ਟਰੱਕਾਂ ਥੱਲੇ ਆਉਣਾ, ਬੱਸਾਂ ਥੱਲੇ ਆਉਣਾ। ਇਹਨਾਂ ਨੂੰ ਇੰਨਾ ਦੁੱਧ ਪਿਆ ਪਿਆ ਕੇ ਭੂਏ ਨਾ ਚੜਾਓ। ਇੰਨੇ ਇਹ ਐਡੇ ਵੱਡੇ ਯੋਧੇ ਕੋਈ ਨਹੀਂ ਗੇ ਕਿ ਜਿਹੜੇ ਤੁਹਾਡੇ ਸਾਰੇ ਗ੍ਰਹਿ ਇਹ ਹੀ ਲਾ ਦੇਣਗੇ। ਜੇ ਕੁੱਤਿਆਂ 'ਤੇ ਹੀ ਜੇ ਗ੍ਰਹਿ ਸਾਰੇ ਲਹਿੰਦੇ ਨੇ ਨਾ, ਤੇ ਪੰਜ ਸੱਤ ਕੁੱਤੇ ਮੈਂ ਰੱਖ ਲੈਂਦਾ, ਮੈਂ ਨਹੀਂ ਜਾਂਦਾ ਕਿਸੇ ਕੰਮ ਕਾਰੋਬਾਰ 'ਤੇ, ਵੇਖੂੰਗਾ ਮੈਨੂੰ ਕਿਹੜਾ ਦੇਵੀ ਦੇਵਤਾ ਜਾਂ ਕਿਹੜਾ ਗੁਰੂ ਪੀਰ ਆ ਜਿਹੜਾ ਮੇਰਾ ਘਰ ਭੰਡਾਰਾ ਭਰ ਦੇਗਾ। ਇਹ ਸਾਰੇ ਵਹਿਮ ਜੇ। ਇਹਨਾਂ ਕੁੱਤਿਆਂ ਨੂੰ ਪਾਓ, ਇਹਨਾਂ ਨੂੰ ਮਾਰ ਮਾਰ ਗੋਲੀਆਂ ਮਾਰੋ ਸਾਲਿਆਂ ਨੂੰ, ਡਾਂਗਾ ਮਾਰ ਮਾਰ ਕੇ, ਛੁਰੇ ਮਾਰ ਮਾਰ ਕੇ। ਇਹੋ ਜਿਹੇ ਹੱਡੋ ਰੋੜੇ ਵਾਲੇ ਜਿਹੜੇ ਕੁੱਤੇ ਨੇ, ਇਹ ਹੱਡੋ ਰੋੜਾ ਜਿਹੜਾ ਪਿੰਡ ਦੇ ਬਿਲਕੁਲ ਨਜ਼ਦੀਕ ਕਈ ਬਣ ਜਾ ਦੇਖਿਆ ਅੱਧੇ ਕਿਲੋਮੀਟਰ 'ਤੇ, ਇਹਨੂੰ ਦੂਰ ਹੋਣਾ ਚਾਹੀਦਾ ਜੰਗਲਾਤ ਦੇ ਵਿੱਚ। ਅਤੇ ਇਹ ਉਹ ਕੁੱਤੇ ਨੇ ਜਿਹੜੇ ਹੱਡਾਂ ਨੂੰ ਚੂਸ ਚੂਸ ਖਾਂਦੇ ਨੇ, ਮਰੇ ਹੋਏ ਡੰਗਰਾਂ ਨੂੰ, ਫਿਰ ਇਹ ਇਨਸਾਨ ਨੂੰ ਵੀ ਪੈ ਜਾਂਦੇ ਨੇ। ਅਤੇ ਕਈ ਕੁੱਤੇ ਉੱਦਾਂ ਹੀ ਬੜੇ ਵਿਗੜੇ ਹੁੰਦੇ ਨੇ ਗਲੀ ਮੁਹੱਲੇ ਦੇ। ਇਹਨਾਂ ਨੂੰ ਸਾਰਿਆਂ ਦਾ ਇਹਨਾਂ ਦਾ ਚੜ੍ਹਾਵਾ ਚੜ੍ਹਾਓ ਅਤੇ ਵੇਖਾਂਗੇ ਕਿਹੜਾ ਇਹ ਤੁਹਾਡਾ ਨੁਕਸਾਨ ਹੁੰਦਾ ਜਾਂ ਕਿਹੜਾ ਸ਼ਨੀ ਗ੍ਰਹਿ ਨਹੀਂ ਟਲਦਾ। ਇਹ ਸਾਰੇ ਵਹਿਮ ਜੇ। ਇਹਨਾਂ ਦਾ ਜਿਹੜਾ ਭੈਰੋਂ ਆ ਉਹ ਲਾਓ ਇਹਨਾਂ ਦੇ ਉੱਤੋਂ, ਕੁੱਤਿਆਂ ਤੋਂ, ਅਤੇ ਆਪਣਾ ਧਿਆਨ ਰੱਖੋ, ਆਪਣਾ ਬਚਾਅ ਕਰੋ।
ਹਰ ਚੀਜ਼ ਦੀ ਸੀਮਾ ਹੁੰਦੀ ਹੈ, ਜਦੋਂ ਸੀਮਾ ਤੋਂ ਸਿਰ ਤੋਂ ਪਾਣੀ ਜਦੋਂ ਟੱਪ ਜੇ ਤਾਂ ਉਹਦਾ ਹੱਲ ਫਿਰ ਸੋਚ ਲੈਣਾ ਚਾਹੀਦਾ। ਇਹਨਾਂ ਕੁੱਤਿਆਂ ਨੂੰ ਪਾਰ ਬੁਲਾਓ, ਪਿੰਡੋਂ ਪਿੰਡ ਦਸ ਦਸ ਵੀਹ ਵੀਹ ਕੁੱਤੇ ਮਾਰ ਦਿਓ, ਕੋਈ ਪਾਪ ਨਹੀਂ ਲੈਣ ਲੱਗਾ ਵਾਹਿਗੁਰੂ ਦਾ ਨਾਂ ਲੈ ਕੇ। ਇਹਨਾਂ ਨੂੰ ਸਾਰਿਆਂ ਨੂੰ ਕਿਤੇ ਦੂਰ ਕਰੋ, ਇਹਨਾਂ ਦੀ ਗਿਣਤੀ ਘਟੂਗੀ। ਇਹਨਾਂ ਦੇ ਦਿਲ 'ਚ ਜਦੋਂ ਪੰਜ ਸੱਤ ਮਰੇ ਹੋਣ ਤਾਂ ਦੂਜਿਆਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਸਾਥੀ ਮਾਰੇ ਨੇ ਇਹਨਾਂ ਡਾਂਗਾਂ ਨਾਲ ਘੇਰ ਘੇਰ ਕੇ, ਤੇ ਉਹ ਵੀ ਖੌਫ ਖਾਂਦੇ ਨੇ, ਫਿਰ ਉਹ ਇਨਸਾਨਾਂ ਤੋਂ ਦੂਰ ਜਾਂਦੇ ਨੇ। ਇਹਨਾਂ ਦਾ ਹੱਲ ਇਹੀ ਹੈ। ਤੇ ਦੂਜਾ ਹੱਲ ਇਹਨਾਂ ਦਾ ਇਹ ਹੈ ਵੀ ਇਹਨਾਂ ਨੂੰ ਫੜ ਫੜ ਕੇ, ਜੇ ਫੜ ਸਕਦੇ ਹੋ ਪਿਆਰ ਨਾਲ ਵੜਿਆ ਵੜਿਆ ਕੇ, ਗੁੜ ਪਾ ਪਾ ਕੇ, ਰੋਟੀਆਂ ਪਾ ਪਾ ਕੇ, ਤੇ ਤੁਹਾਡੇ ਏਰੀਏ ਦੇ ਜਿਹੜੇ ਵਾਰਡ ਮੈਂਬਰ, ਜਿਹੜੇ ਚੇਅਰਮੈਨ, ਜਿਹੜੇ ਵਿਧਾਇਕ, ਜਿਹੜੇ ਐਮ ਪੀ, ਜਿਹੜੇ ਆਮ ਆਦਮੀ ਤੋਂ, ਅਕਾਲੀ ਤੋਂ, ਸਾਰੇ ਕਹਿੰਦੇ ਨੇ ਕਿ ਅਸੀਂ ਜਨਤਾ ਦੇ ਰਖਵਾਲੇ ਹਾਂ, ਉਹਨਾਂ ਦੇ ਗੇਟ ਅੱਗੇ ਲਾ ਦਿਆ ਕਰੋ। ਬਸ ਇੰਨੀ ਡਿਊਟੀ ਜੇ ਤੁਸੀਂ ਕਰਤੀ ਤੇ ਆਪੇ ਸਰਕਾਰ ਕੁਛ ਨਾ ਕੁਛ ਸੋਚੂਗੀ, ਆਪੇ ਉਹ ਸੋਚਣਗੇ ਵੀ ਇਹਨਾਂ ਨੂੰ ਕਿੱਥੇ ਛੱਡ ਕੇ ਆਉਣਾ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਸੋ ਆਹ ਇੱਕ ਜਾਨ ਬਚ ਗਈ ਔਰ ਕਈ ਜਾਨਾਂ ਇਹਨਾਂ ਨੇ ਕੁੱਤਿਆਂ ਨੇ, ਕਈ ਬੱਚਿਆਂ ਦੀਆਂ, ਕਈ ਬੀਬੀ 'ਚ ਇੱਕ ਜਵਾਨ ਕੁੜੀ ਮਾਰਤੀ ਸੀ ਇਹਨਾਂ ਨੇ। ਤੇ ਆਮ ਬੱਚਿਆਂ ਦੀ ਤਾਂ ਵਾਰਦਾਤਾਂ ਹਰ ਮਹੀਨੇ ਸੁਣ ਹੀ ਲਈਦੀਆਂ ਨੇ, ਫਲਾਣੇ ਤਾਂ ਕੁੱਤਿਆਂ ਨੇ ਪਾੜ ਕੇ ਮਾਰਤਾ। ਸੋ ਇਹਦਾ ਹੱਲ ਇਹੀ ਹੈ ਕਿ ਆਪਾਂ ਇਹਨਾਂ ਨੂੰ ਹੀ ਮਾਰ ਦਈਏ, ਇਹਨਾਂ ਨੂੰ ਹੀ ਪਾਰ ਬੁਲਾ ਦਈਏ। ਇਹਨਾਂ ਬਿਨਾਂ ਸਾਲਿਆਂ ਬਿਨਾਂ ਕੋਈ ਨਹੀਂ ਗੱਡਾ ਖੜਾ ਕਿਸੇ ਦਾ। ਜਿਹੜੇ ਇਹਨਾਂ ਦੀ ਹਮਾਇਤ ਕਰਦੇ ਨੇ ਤੇ ਜਾਂ ਇਹਨਾਂ ਨੂੰ ਬੜਾ ਪੂਜਨੀਕ ਸਮਝਦੇ ਨੇ ਜਾਂ ਬੜਾ ਮੰਨਦੇ ਨੇ, ਕਹਿੰਦੇ ਨੇ ਗ੍ਰਹਿ ਹੀ ਇਹਦੇ ਨਾਲ ਟਲਦਾ, ਤੇ ਭਾਈ ਉਹ ਉਹਨਾਂ ਅੱਗੇ ਬੇਨਤੀ ਹੈ ਵੀ ਤੁਸੀਂ ਆਪਣੇ ਘਰਾਂ 'ਚ ਲੈ ਜਾਓ ਤੇ ਆਪਣਾ ਤੁਸੀਂ ਆਪਣੇ ਗ੍ਰਹਿ ਲਵਾਓ, ਬਾਕੀਆਂ ਨੂੰ ਲੋੜ ਨਹੀਂ ਹੈਗੀ ਇਹੋ ਜਿਹੇ ਗ੍ਰਹਿਾਂ ਦੀ ਰੱਖਣ ਦੀ, ਇਹ ਖੁਦ ਗ੍ਰਹਿ ਨੇ ਸਾਲੇ, ਤੇ ਇਹਨਾਂ ਦਾ ਪਾਰ ਬੁਲਾਰਾ ਕਰੋ। ਸੋ ਦੋਸਤੋ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ। BALLE BALLE VLOG channel ਤੇ ਇਸ ਤਰ੍ਹਾਂ ਦੇ ਵੀਡੀਓ ਲਈ ਫਿਰ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।